ਸਤਿ ਸ਼੍ਰੀ ਅਕਾਲ ਜੀ। ਆਪਾਂ ਇਸ ਟਾਈਮ ਖੜੇ ਹਾਂ ਮੁਬਾਰਕਪੁਰ ਰੋਡ ਤੇ, ਜਿੱਥੇ ਫਿਰ ਇੱਕ ਵਾਰ ਨਜਾਇਜ਼, ਇਲੀਗਲ, ਬਿਨਾਂ ਨਕਸ਼ੇ ਤੋਂ ਦੁਕਾਨਾਂ ਬਣੀਆਂ ਜਾ ਰਹੀਆਂ। ਬਾਰ-ਬਾਰ ਇਹਨਾਂ ਨੂੰ ਕਹਿਣ ਦੇ ਬਾਵਜੂਦ ਵੀ ਨਹੀਂ ਹਟ ਰਹੇ। ਪਿੱਛੇ ਕੁ ਆਪਾਂ ਤੁਹਾਨੂੰ ਦਿਖਾਇਆ ਸੀ, ਥੋੜੀ ਦੂਰ ਪਹਿਲਾਂ ਹੀ ਇੱਕ ਉਹਦੇ ਪੀਰ ਦੇ ਸਾਹਮਣੇ ਦਰਗਾਹ ਸੀ, ਜਿੱਥੋਂ ਆਪਾਂ ਗਮਾਡਾ ਤੋਂ ਕੰਪਲੀਟ ਕਰਕੇ ਉਹਤੇ ਸਟੇ ਲਵਾਇਆ ਗਿਆ ਸੀ। ਪਰ ਇਸ ਦੇ ਬਾਵਜੂਦ ਵੀ ਇੱਥੇ ਇਲੀਗਲ ਦੁਬਾਰਾ ਤੋਂ ਦੁਕਾਨਾਂ ਤੋੜ ਕੇ ਬਣਾਈਆਂ ਜਾ ਰਹੀਆਂ, ਜਿਹੜੇ ਬਿਨਾਂ ਨਕਸ਼ੇ ਤੋਂ ਦੁਕਾਨਾਂ, ਕੋਈ ਇਹਦਾ ਨਕਸ਼ਾ ਪਾਸ ਨਹੀਂ, ਕੋਈ ਕੁਛ ਨਹੀਂ। ਇੱਥੇ ਪਹਿਲਾਂ ਪੁਰਾਣੀਆਂ ਦੁਕਾਨਾਂ ਬਣੇ, ਉਹਨੂੰ ਹਟਾ ਕੇ ਨਵੀਆਂ ਦੁਕਾਨਾਂ ਬਣਾਈਆਂ ਗਈਆਂ, ਠੀਕ ਹੈ। ਤੇ ਤੁਹਾਡੇ ਸਾਹਮਣੇ ਦਿਖਾ ਰਿਹਾ ਜੀ ਕਿਵੇਂ ਕਿਸ ਤਰ੍ਹਾਂ ਬਿਨਾਂ ਨਕਸ਼ੇ ਤੋਂ ਕਿਵੇਂ ਬੜੇ ਬੜੇ ਦੁਕਾਨਾਂ, ਸ਼ੋਰੂਮ ਖੜੇ ਕਰ ਰਹੇ ਆ। ਕੋਈ ਇਹਨਾਂ ਕੋਲ ਕਾਗਜ਼ ਨਹੀਂ, ਕੋਈ ਪੱਤਰ ਨਹੀਂ। ਤੁਹਾਡੇ ਸਾਹਮਣੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਇਹ ਹੈਗਾ ਜੀ ਡੇਰਾਬੱਸੀ ਤੋਂ ਮੁਬਾਰਕਪੁਰ ਰੋਡ ਤੇ ਬਣੀਆਂ ਦੁਕਾਨਾਂ। ਤੁਹਾਡੇ ਸਾਹਮਣੇ ਦਿਖਾ ਰਹੇ ਜੀ ਬਿਨਾਂ ਨਕਸ਼ੇ ਤੋਂ ਕਿਵੇਂ ਕਿਸੇ ਬਿਲਡਰ ਨੂੰ, ਕੋਈ ਮਿਸਤਰੀ ਨੂੰ ਬੇਖੌਫ ਹੋ ਕੇ ਦੁਕਾਨਾਂ ਬਣਾਈਆਂ ਜਾ ਰਹੀਆਂ, ਠੀਕ ਹੈ ਨਾ। ਆਪਾਂ ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਦੇ ਮਿਸਤਰੀ ਹੈ, ਲੇਬਰ ਹੈ। भाई, किसकी दुकानें है ये? आप काम कर रहे हो, आपको नहीं पता है?
नहीं, नहीं लगे।
कितने दिन से काम कर रहे हो आप?
जी, कर रहे हैं 10 दिन से।
10 दिन से। तो ठेकेदार का क्या नाम है?
अखिलेश।
ठेकेदार कहाँ है?
है, रूम में होगा।
उसको बुलाओ फोन करके ठेकेदार को।
सर, नंबर नहीं है।
तुम काम कर रहे हो, तुम्हारे पास नंबर नहीं है?
नंबर है, आने
तो इलीगल दुकानें बन रही हैं, फिर तुम ये कैसे बना रहे हो?
मालिक आता है कभी।
मालिक आता है, मालिक को बुलाओ फिर, आता है। नंबर कहाँ है मालिक का?
आने वाला है।
बुलाओ उसको। ਦੇਖੋ ਜੀ, ਤੁਹਾਡੇ ਸਾਹਮਣੇ ਇਹ ਕਹਿੰਦੇ ਨਾ ਸਾਡੇ ਕੋਲ ਮਾਲਿਕ ਦਾ ਨੰਬਰ ਹੈ ਨਾ ਕਿਉਂ, ਇਹ ਸਭ ਮਿਲੀ ਭੁਗਤ ਚੱਲ ਰਹੀ ਹੈ ਇਹਨਾਂ ਦੀ, ਸਭ ਇਹਨਾਂ ਮਿਲੇ। ਸਾਡੀ ਪ੍ਰਸ਼ਾਸਨ ਤੋਂ ਦਰਖਾਸਤ ਹੈ ਕਿ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਦੇ ਤੇ ਸਟੇ ਲਾ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਏ। ਇਹ ਆਪਾਂ ਦੁਬਾਰਾ ਮੈਂ ਤੁਹਾਨੂੰ ਇੱਕ ਵਾਰ ਰਿਪੀਟ ਕਰਾ ਦਿਆਂ, ਡੇਰਾਬੱਸੀ ਤੋਂ ਮੁਬਾਰਕਪੁਰ ਰੋਡ ਤੇ ਦੁਕਾਨਾਂ ਹੈਗੀਆਂ, ਬਿਲਕੁਲ ਜੇਡੀ ਪ੍ਰੀਮੀਅਮ ਜਿਮ ਹੈ, ਉਹਦੇ ਬਿਲਕੁਲ ਸਾਹਮਣੇ ਇਹ ਦੁਕਾਨਾਂ ਬਣੀਆਂ ਹੋਈਆਂ ਤੇ ਬਿਲਕੁਲ ਇਲੀਗਲ ਤਰੀਕੇ ਨਾਲ ਬਣੀਆਂ। ਕੋਈ ਇੱਥੇ ਦਾ ਨਕਸ਼ਾ ਪਾਸ ਨਹੀਂ, ਕੋਈ ਕੁਝ ਪਾਸ ਨਹੀਂ। ਤੁਹਾਨੂੰ ਦਿਖਾਉਂਦੇ ਆ ਜੀ, ਲਾਈਵ ਤਸਵੀਰਾਂ ਦਿਖਾ ਰਿਹਾ। ਬਾਕੀ ਆਪਾਂ ਇੱਕ ਵਾਰੀ ਮਾਲਕ ਨਾਲ ਗੱਲ ਕਰਕੇ ਤੁਹਾਨੂੰ ਜਲਦੀ ਹੀ ਖੁਲਾਸਾ ਕਰਾਂਗੇ। ਜਿਹੜੀਆਂ ਦੁਕਾਨਾਂ ਬਣਾ ਰਹੇ ਤੁਸੀਂ ਮੁਬਾਰਕਪੁਰ, ਉਹਦਾ ਨਕਸ਼ਾ ਪਾਸ ਹੈ ਜੀ?
ਇਹ ਵੀਰੇ ਨਕਸ਼ੇ ਤੋਂ ਬਾਹਰ ਹੈ ਜੀ, ਇਹ ਤਾਂ ਨਕਸ਼ੇ 'ਚ ਨਹੀਂ ਹੈਗੀ।
ਅੱਛਾ।
ਕਮੇਟੀ 'ਚ ਨਹੀਂ ਹੈਗੀ ਨਾ ਜੀ ਇਹ।
ਕਮੇਟੀ 'ਚ। ਸਰ, ਫਿਰ ਤੁਸੀਂ ਦੁਕਾਨਾਂ ਕਿਸ ਬੇਸ ਤੇ ਉੱਥੇ ਬਣਾ ਰਹੇ ਦੁਬਾਰਾ?
ਹਾਂਜੀ?
ਕਿਸ ਬੇਸ ਤੇ ਬਣਾ ਰਹੇ ਜੀ?
ਇਹ ਤਾਂ ਰਿਪੇਅਰ ਹੀ ਕਰਵਾ ਰਿਹਾ ਜੀ ਮੈਂ ਤਾਂ।
ਸਰ, ਰਿਪੇਅਰ ਸਰ, ਬਣੀ ਨਹੀਂ ਸੀ ਪਹਿਲਾਂ, ਇਹ ਦੁਬਾਰਾ ਪ੍ਰੋਪਰ ਤਿਆਰ ਹੋ ਰਹੀ ਹੈ।
ਬਣੀ ਵੀ ਸੀ ਨਾ ਮੇਰੀ।
ਸਰ, ਐਕਚੁਅਲੀ ਮੈਂ ਤੁਹਾਨੂੰ ਦੱਸਾਂ ਇੱਕ, ਚਲੋ ਕੋਡ ਕਰ ਰਿਹਾ ਮੈਂ, ਹੈ ਨਾ, ਕੱਲ ਤੁਹਾਨੂੰ ਕੋਈ ਆਬਜੈਕਸ਼ਨ ਨਾ ਹੋਵੇ, ਕਿਉਂਕਿ ਆਪਾਂ ਗਮਾਡਾ ਕੋਲ ਕੰਪਲੇਂਟ ਪਾਣੀ ਜੀ ਆਪਾਂ ਕੋਈ। ਕਿਉਂਕਿ ਸਰ, ਤੁਸੀਂ ਦੁਬਾਰਾ ਤਿਆਰ ਕਰਾ ਰਹੇ, ਤੁਹਾਡੇ ਕੋਲ ਉਹਦੀ ਪਰਮਿਸ਼ਨ ਜਾਂ ਕੁਝ ਨਕਸ਼ਾ ਵਗੈਰਾ ਪਾਸ ਹੈ ਸਾਰਾ? ਨਕਸ਼ਾ ਤਾਂ ਉਹਦਾ ਪਾਸ ਹੁੰਦਾ ਨਹੀਂ ਜੀ।
ਨਕਸ਼ਾ ਤਾਂ ਪਾਸ ਨਹੀਂ ਹੁੰਦਾ ਜੀ।
ਹਾਂ, ਤੇ ਸਰ ਤੁਸੀਂ ਬਣਾ ਰਹੇ ਫਿਰ, ਇਹ ਤਾਂ ਸਰ ਇਲੀਗਲ ਹੀ ਕੰਮ ਕਰ ਰਹੇ।
ਹਾਂਜੀ?
ਇਲੀਗਲ ਹੀ ਕੰਮ ਕਰ ਰਹੇ ਤੁਸੀਂ ਸਰ। ਤੁਸੀਂ ਕੋਈ ਆਪਣਾ ਪੱਖ ਰੱਖਣਾ ਚਾਹੁੰਦੇ ਹੋ ਤੇ ਤੁਸੀਂ ਦੱਸ ਸਕਦੇ ਹੋ, ਕੋਈ।